ਕੋਲ ਚਲਾ ਜਾਵੇ ਪਹਿਲਵਾਨ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਸੀ।
ਬਹੁਤ ਵਧੀਆ,
ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਪੰਜਾਬੀਆਂ ਦੀ ਉਹ ਦੇਖ ਪਟਾਕੇ ਪੈਂਦੇ, ਕੁਸ਼ਤੀ ਖੇਡ ਪੰਜਾਬੀਆਂ ਦੀ। ਇਸ ਟਾਈਮ ਬਈ ਜੀਤ ਪਹਿਲਵਾਨ ਬੇੜਵਾਲ ਦਾ ਸਰਪੰਚ ਆ ਵੀ ਉਹ ਪਹਿਲਵਾਨ ਜਿਹੜਾ ਉੱਪਰ ਹੈਗਾ।
ਵਾਹ ਵੀ,
ਨਿਆਣਾ ਹੋਇਆ ਹੋਵੇ, ਉਹਦੇ ਲਈ ਪੰਜੀਰੀ ਦਾ ਸਮਾਨ ਜਾਂ ਕਿਸੇ ਨੂੰ ਦਵਾਈ ਕੋਈ ਨਹੀਂ ਲੈ ਸਕਦਾ, ਲੋੜਵੰਦ ਪਰਿਵਾਰ ਹੋਵੇ, ਉਹਨਾਂ ਲਈ ਸਾਡਾ ਅਸੀਂ ਦਿਨ ਰਾਤ ਹਾਜ਼ਰ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੋਲ ਚਲਾ ਜਾਵੇ ਪਹਿਲਵਾਨ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਸੀ।
ਬਹੁਤ ਵਧੀਆ।
ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਮੱਲਿਆ। ਹਾਂ ਬਈ, ਪਹਿਲਵਾਨ ਨੂੰ ਬੇਨਤੀ ਹੈ ਵੀ ਸਿੱਧਾ ਗੇੜਾ ਲਾਉਣਾ ਮੇਰੇ ਵੀਰਾਂ ਨੂੰ। ਬਾਈ ਜੀਤਾ ਪਹਿਲਵਾਨ ਹੀਰੋ ਵਾਲੇ ਨੂੰ ਬੇਨਤੀ ਹੈ ਵੀ ਸੰਦੀਪ ਵਾਲੀ ਗੱਡੀ ਕੋਲ ਚਲਾ ਜਾਵੇ। ਪਹਿਲਵਾਨ ਜੀਤਾ ਹੀਰੋ ਵਾਲਾ ਕਿੱਥੇ ਕੁਸ਼ਤੀ ਦਾ। ਵਾਹ ਵੀ ਵਾਹ, ਸ਼ਾਬਾਸ਼ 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 ਵੀ ਪਹਿਲਵਾਨਾਂ ਦੇ। ਕਹਿੰਦੇ ਸੂਰਜਾਂ ਨੂੰ ਕਰਦੇ ਨੇ ਟੀਚਰਾਂ ਨੇ, ਬੱਲੇ ਮਾਨ ਪੰਜਾਬੀ ਬੋਲਾਂ ਲਈ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਵਾਹ ਵੀ ਵਾਹ, ਓਹੋ ਉਹ ਬੱਲੇ ਜੀਤ ਪਹਿਲਵਾਨ ਹੋ ਗਿਆ ਕੁਸ਼ਤੀ ਦੇ ਉੱਤੋਂ।
ਜੀਤ ਪਹਿਲਵਾਨ, ਕਿਉਂਕਿ ਜੀਤ ਪਹਿਲਵਾਨ ਬੇੜਵਾਲ
ਕੁਸ਼ਤੀ ਅਤੇ ਕਬੱਡੀ ਦਾ ਬਹੁਤ ਵਧੀਆ ਮੁਕਾਬਲਾ ਇਸ ਸਮੇਂ ਨੌਜਵਾਨਾਂ ਦਰਮਿਆਨ। ਬਈ ਦੁਬਾਰੇ ਨਾ ਦੀ ਵੇਖ ਲੈ ਦਰੀੜ ਰਾਜੇ ਖੇਲੇ ਆਣ ਕੇ, ਆਏ ਰੱਖ ਦਿੱਤੀ ਏ ਮੈਦਾਨਾਂ ਵਾਲੀ ਮਿੱਟੀ ਛਾਣ ਕੇ, ਰੱਖ ਦਿੱਤੀ ਏ ਮੈਦਾਨਾਂ ਵਾਲੀ ਮਿੱਟੀ ਛਾਣ ਕੇ। ਬਹੁਤ ਵਧੀਆ।
ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਵਾਹ ਬਈ ਵਾਹ, ਸ਼ਾਬਾਸ਼ ਸ਼ਾਬਾਸ਼। ਕਹਿੰਦਾ ਪਹਿਲਵਾਨੀ ਲੋਹੇ ਦੇ ਚਣੇ ਹੁੰਦੇ, ਔਰ ਜਾਨ ਮਾਰ ਕੇ ਜਾਨ ਬਣਾਈ ਦੀਏ, ਜਦ ਪੈਣ ਬਰਾਬਰ ਦੇ ਜੋੜ ਮੀਆਂ।
ਦੀ ਚੋਣਾਂ ਹੋ ਰਹੀਆਂ ਨੇ ਬਲਾਕ ਸੰਮਤੀਆਂ। ਤੁਹਾਡਾ ਤੁਹਾਡੇ ਨੇੜੇ ਪਿੰਡ ਤੋਂ, ਭਿੰਡਰਾਂ ਤੋਂ, ਮੇਰੇ ਨਗਰ ਦੇ ਵੀ ਖੜੇ ਨੇ ਮੇਰੇ ਚਾਚੇ ਤਾਏ ਉਰੇ, ਮੇਰੇ ਭਰਾ।
ਤੇ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਈ।
ਬਹੁਤ ਵਧੀਆ ਦੰਗਲ ਜੀ। ਮੈਂ ਅਹ, ਵਧਾਈ ਦਿੰਦਾ ਪਿੰਡ ਵਾਲਿਆਂ ਨੂੰ, ਨਗਰ ਨਿਵਾਸੀਆਂ ਨੂੰ, ਪੰਚਾਇਤ ਨੂੰ। ਮੇਰੇ ਨਾਲ ਸਰਪੰਚ ਸਾਹਿਬ ਖੜੇ ਨੇਗੇ। ਸੋ ਇਹਨਾਂ ਦਾ ਬਹੁਤ ਵਧੀਆ ਨਵਾਂ ਉਪਰਾਲਾ ਹੈਗਾ। ਐਡੇ ਵੱਡੇ ਇਹਨਾਂ ਨੇ ਭਲਵਾਨ ਸੱਦੇ, ਐਡੀਆਂ ਵੱਡੀਆਂ ਕੁਸ਼ਤੀਆਂ ਕਰਾਈਆਂ, ਜਿਹੜੇ ਇਕਵੰਜਾ ਇਕਵੰਜਾ ਹਜ਼ਾਰ ਦੀਆਂ ਝੰਡੀਆਂ ਬੰਨੀਆਂ ਇਹਨਾਂ ਨੇ। ਸੋ ਮੈਂ ਇਹਨਾਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਇਹ ਵੀ ਕਹਿਣਾ ਵੀ ਲਗਾਤਾਰ ਵੀ ਜਿਹੜੇ ਦਸ ਦਿਨਾਂ ਤੋਂ ਦੰਗਲ ਕੈਂਸਲ ਹੋ ਰਹੇ ਨੇ, ਵੀ ਇੰਦਰ ਦੇਵਤਾ ਨੇ ਘਾਬਦਾਂ ਪਿੰਡ ਦੇ ਵਿੱਚ ਟਾਈਮ ਦਿੱਤਾ। ਅੱਜ ਵੀ ਦੇਖੋ ਹਲੇ ਕਣੀਆਂ ਨਹੀਂ ਪੈਣ ਲੱਗਿਆ, ਦੰਗਲ ਖਤਮ ਹੋ ਗਿਆ। ਸੋ ਇਹ ਵਧਾਈ ਦੇ ਪਾਤਰ ਨੇ। ਇਹੋ ਜਿਹੇ ਪ੍ਰੋਗਰਾਮ ਪਿੰਡੋਂ ਪਿੰਡੀ ਹੋਣੇ ਚਾਹੀਦੇ ਨੇ। ਬਹੁਤ ਵਧੀਆ ਪ੍ਰੋਗਰਾਮ ਨੇਗੇ। ਨਸ਼ਿਆਂ ਤੋਂ ਦੂਰ ਹੋਵਾਂਗੇ ਆਪਾਂ, ਖੇਡਾਂ ਕੰਨੀ ਜੁੜਾਂਗੇ। ਭਲਵਾਨੀ ਹੈ ਜਿਹੜਾ ਆਪਣਾ ਇਹ ਪੁਰਾਣਾ ਵਿਰਸਾ ਜੀ, ਆਪਣੇ ਗੁਰੂਆਂ ਦੀ। ਜਿੰਨੇ ਯੁੱਗ ਹੋਏ ਨੇ ਸਾਰੇ ਯੁੱਗਾਂ ਦੇ ਅਵਤਾਰ ਭਲਵਾਨੀ ਕਰਦੇ ਰਹੇ, ਚਾਹੇ ਆਪਾਂ ਹਨੂਮਾਨ ਜੀ ਦੀ ਗੱਲ ਕਰੀਏ, ਕ੍ਰਿਸ਼ਨ ਭਗਵਾਨ ਦੀ ਗੱਲ ਕਰੀਏ ਜਾਂ ਛੇਵੇਂ ਪਾਤਸ਼ਾਹ ਕਲਯੁੱਗ ਦੇ ਵਿੱਚ ਜਾਂ ਗੁਰੂ ਅੰਗਦ ਦੇਵ ਜੀ ਦੀ। ਸੋ ਇਹ ਬਹੁਤ ਵੱਡੀ ਪਰੰਪਰਾ ਔਰ ਪੰਜਾਬੀਆਂ ਦੀ ਪੁਰਾਤਨ ਗੇਮ ਹੈ, ਮਾਂ ਗੇਮ ਹੈ ਇਹ। ਸੋ ਇਹ ਮੈਂ ਦੁਬਾਰਾ ਫੇਰ ਸਾਰੇ ਨਗਰ ਨਿਵਾਸੀਆਂ ਦਾ, ਸਰਪੰਚ ਸਾਹਿਬ ਦਾ, ਮੇਰੇ ਨਾਲ ਜਿੰਨੇ ਖੜੇ ਨੇ ਸਾਰੇ ਨੂੰ ਵਧਾਈ ਦਿੰਦਾ। ਸਾਰੇ ਵਧਾਈ ਦੇ ਪਾਤਰ ਨੇ। ਬਹੁਤ ਸੋਹਣਾ ਪ੍ਰੋਗਰਾਮ ਹੋਇਆ।
ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਆਪਣੇ ਪਿੰਡ 'ਚ ਕੁਸ਼ਤੀ ਦੰਗਲ ਹੋਇਆ?
ਅਸੀਂ ਬਾਈ ਜੀ, ਇਹ ਜਿਹੜੇ ਸ਼- ਅ, ਧਰਤੀ ਹੈ ਗੁੱਗਾ ਜ਼ਹਿਰ ਪੀਰ ਜੀ ਦੀ ਹੈ। ਅਸੀਂ ਨੇ ਜਿੱਦੇ ਦੇ ਸਾਡੇ ਸਰਪੰਚ ਸਾਹਿਬ ਸਤਨਾਮ ਸਿੰਘ ਜੀ, ਸਾਰੀ ਪੰਚਾਇਤ ਨੇ, ਸਾਰੇ ਨਗਰ ਨੇ ਸੋਚ ਕੇ ਕਿ- ਸੋਚਿਆ ਵੀ ਜਿਹੜੇ ਆਉਣ ਵਾਲੀ ਪੀੜ੍ਹੀ ਆ, ਬੱਚੇ ਨੇ, ਨਸ਼ਾ ਰਹਿਤ ਰਹਿਣਗੇ। ਇਸੇ ਕਰਕੇ ਗੋਲੂ ਬਾਈ ਜੀ, ਜਿੰਨੇ ਪਹਿਲਵਾਨ ਆਏ ਨੇਗੇ, ਉਹਨਾਂ ਦਾ ਅਸੀਂ ਬਹੁਤ ਉਰੇ ਪਹੁੰਚਣ ਤੇ ਜਿੰਨੀ ਸੰਗਤ ਪਹੁੰਚੀ ਆ, ਬਹੁਤ ਧੰਨਵਾਦ। ਇਹ ਸਾਡੇ ਨਾਲ ਦੇ ਪਿੰਡ ਬਾਈ ਭਿੰਡਰਾਂ ਤੋਂ ਮਨਜੀਤ ਸਰਪੰਚ ਸਾਹਿਬ ਤੇ ਰਣਜੀਤ ਜੀ ਕਲੌਦੀ ਤੋਂ, ਮਤਲਬ ਆਲੇ ਦੁਆਲੇ ਦੇ ਗੁਆਂਢੀ ਪੰਚਾਇਤਾਂ ਵੀ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ ਬਾਈ।
ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਘਾਬਦਾਂ ਕੁਸ਼ਤੀ ਦੰਗਲ ਹੋਇਆ?
ਪਹਿਲਾਂ ਤਾਂ ਅਸੀਂ ਸਮੂਹ ਗ੍ਰਾਮ ਪੰਚਾਇਤ ਘਾਬਦਾਂ ਅਤੇ ਉਸ ਦੇ ਨਗਰ ਦਾ ਤੇ ਗੁੱਗਾ ਮਾੜੀ ਦੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਵੀ ਅਸੀਂ ਨੇ ਪਹਿਲੀ ਵਾਰ ਮੈਨੇ ਇੱਥੇ ਆ ਕੇ ਇੰਨਾ ਸੋਹਣਾ ਜੋ ਘਾਬਦਾਂ ਪਿੰਡ ਦੇ ਗੁੱਗਾ ਮਾੜੀ ਤੇ ਦੰਗਲ ਹੋਇਆ, ਬਹੁਤ ਸੋਹਣਾ ਕਰਵਾਇਆ ਗਿਆ, ਨਿਰਪੱਖ ਕਰਵਾਇਆ ਗਿਆ, ਕੋਈ ਵਿੱਚ ਫੈਸਲੇ ਸਹੀ ਲੈਤੇ ਗਏ ਨੇ। ਇਸ ਕਰਕੇ ਅਸੀਂ ਸਮੂਹ ਨਗਰ ਪੰਚਾਇਤ ਅਤੇ ਘਾਬਦਾਂ ਪਿੰਡ ਤੇ ਗੁੱਗਾ ਮਾੜੀ ਕਮੇਟੀ ਦਾ ਧੰਨਵਾਦ ਕਰਦੇ ਹਾਂ।